ਸ਼੍ਰੀ ਅਕਾਲ ਦੋਸਤੋ, ਚੈਨਲ Real Punjab News ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੁਣੇ ਹੁਣੇ, ਬੱਚਿਆਂ ਵਾਲੇ ਹੋ ਜਾਣ ਸਾਵਧਾਨ, ਮਾਪਿਆਂ ਲਈ ਆਈ ਇਹ ਜ਼ਰੂਰੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਦੋਸਤੋ, ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਫੋਨ ਚਾਰਜਿੰਗ ਬੋਰਡ ਤੇ, ਜੀ ਹਾਂ, ਆਮ ਤੌਰ ਤੇ ਬੈੱਡ ਦੇ ਨੇੜੇ ਹੁੰਦਾ ਹੈ ਤੇ ਲੋਕ ਵਾਰ-ਵਾਰ ਬੈੱਡ ਤੋਂ ਉੱਠਣ ਅਤੇ ਸੁਵਿਧਾ ਤੋਂ ਬਚਣ ਲਈ ਅਜਿਹੇ ਪ੍ਰਬੰਧ ਕਰਦੇ ਹਨ ਤੇ ਫੋਨ ਚਾਰਜ ਕਰਕੇ ਚਾਰਜਰ ਉੱਥੇ ਹੀ, ਜੀ ਹਾਂ, ਭੁੱਲ ਦਿੰਦੇ ਹਨ ਤੇ ਛੱਡ ਜਾਂਦੇ ਹਨ। ਇਸ ਘਰ 'ਚ ਬੱਚੇ ਨਹੀਂ ਹੁੰਦੇ ਉੱਥੇ ਤਾਂ ਇਸ ਤਰ੍ਹਾਂ ਦੀ ਲਾਪਰਵਾਹੀ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਪਰ ਜੇਕਰ ਬੋਰਡ 'ਤੇ ਲਗਾਇਆ ਚਾਰਜਰ ਕਿਸੇ ਬੱਚੇ ਦੇ ਸੰਪਰਕ ਆ ਜਾਵੇ ਤਾਂ ਕਈ ਵਾਰ ਇਹ ਜਾਨਲੇਵਾ ਵੀ ਹੋ ਸਕਦਾ ਹੈ। ਜੀ ਹਾਂ, 1.5 ਸਾਲ ਦੀ ਅਰਾਧਿਆ ਨੂੰ ਪਤਾ ਨਹੀਂ ਸੀ ਕਿ ਬੋਰਡ ਤੋਂ ਲਟਕ ਰਹੇ ਚਾਰਜਰ 'ਚ ਕਰੰਟ ਹੈ ਤੇ ਉਸਨੇ ਇਸ ਨਾਲ ਖੇਡਣਾ ਸ਼ੁਰੂ ਕਰ ਦਿੱਤਾ ਤੇ ਚਾਰਜਰ ਦੀ ਤਾਰ ਆਪਣੇ ਮੂੰਹ 'ਚ ਪਾ ਲਈ। ਚਾਰਜਰ 'ਚੋਂ ਕਰੰਟ ਆਉਣ ਕਰਕੇ ਅਰਾਧਿਆ ਦੇ ਮੂੰਹ 'ਚ ਝਟਕਾ ਲੱਗੇ ਤੇ ਉਹ ਉੱਚੀ ਉੱਚੀ ਰੋਣ ਲੱਗੀ। ਅਰਾਧਿਆ ਦੀ ਆਵਾਜ਼ ਸੁਣ ਕੇ ਪਰਿਵਾਰਕ ਮੈਂਬਰ ਉਸ ਕੋਲ ਆਏ ਅਤੇ ਤੁਰੰਤ ਉਸ ਨੂੰ ਇਲਾਜ ਲਈ ਹਸਪਤਾਲ ਲੈ ਗਏ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਤੇਲੰਗਾਨਾ ਦੇ ਨਿਰਮਲ ਜ਼ਿਲ੍ਹੇ 'ਚ ਇੱਕ ਬੱਚੀ ਦੇ ਮੂੰਹ 'ਚ ਚਾਰਜਰ ਲੈ ਕੇ ਜਾਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ 1.5 ਸਾਲ ਦੀ ਬੱਚੀ ਬੋਰਡ ਨਾਲ ਲੱਗੇ ਮੋਬਾਈਲ ਚਾਰਜਰ ਦਾ ਸ਼ਿਕਾਰ ਹੋ ਗਈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।